ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤਿੰਨ ਜੂਨ ਦੇ ਮੌਸਮ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਅੱਜ ਕਿਹੜੇ ਕਿਹੜੇ ਇਲਾਕਿਆਂ ਵਿੱਚ ਸੰਭਾਵਨਾ ਬਣ ਸਕਦੀ, ਪੰਜਾਬ ਦੇ ਤੇਈ ਜ਼ਿਲ੍ਹਿਆਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਤੇ ਮਾਨਸੂਨ ਦੀ ਤਾਜ਼ਾ ਕੀ ਅਪਡੇਟ ਤੇ ਉਸ ਤੋਂ ਬਾਅਦ ਹਨੇਰੀ, ਬੱਦਲਵਾਈ, ਮੀਂਹ ਕਣੀ ਦੇ ਅਸਾਰ ਕਿਹੜੇ ਕਿਹੜੇ ਇਲਾਕਿਆਂ ਵਿੱਚ ਬਣ ਸਕਦੇ ਨੇ ਅੱਜ। ਤਾਂ ਆਉਣ ਵਾਲੇ ਅਗਲੇ ਚਾਰ ਪੰਜ ਦਿਨ ਤੱਕ ਪੰਜਾਬ ਦਾ ਮੌਸਮ ਜਿਹੜਾ ਕਿਸ ਤਰ੍ਹਾਂ ਰਹੇਗਾ, ਸਾਰੀ ਅਪਡੇਟ ਤੁਹਾਡੇ ਨਾਲ ਜਾਣਕਾਰੀ ਇਸ ਵੀਡੀਓ ਵਿੱਚ ਸਾਂਝੀ ਕੀਤੀ ਜਾਵੇਗੀ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਤੁਸੀਂ ਕਿਸੇ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤਾਂ ਜੋ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਇੱਕ ਹੋਰ ਨਿੱਕੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਜੇਕਰ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਪੰਜਾਬ ਦੀਆਂ ਲਾਈਵ ਤਾਜ਼ਾ ਸਰਲਟ ਤਸਵੀਰਾਂ ਵਿੱਚ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਪੂਰੇ ਪੰਜਾਬ ਵਿੱਚ ਮੌਸਮ ਸਾਫ਼ ਤੇ ਖੁਸ਼ਕ ਬਣਿਆ। ਅੱਜ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ ਸੰਭਾਵਨਾ ਬਣ ਸਕਦੀ ਮੀਂਹ ਹਨੇਰੀ ਦੀ, ਕੁਝ ਕੁ ਇਲਾਕਿਆਂ ਵਿੱਚ ਟਾਊਨ ਇਲਾਕਿਆਂ ਵਿੱਚ ਯਾਨੀ ਕਿ ਕਹਿ ਸਕਦੇ ਦਸ ਤੋਂ ਪੰਦਰਾਂ ਜਾਂ ਪੰਦਰਾਂ ਤੋਂ ਸਤਾਰਾਂ ਕੁ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ। ਥੋੜ੍ਹੇ ਬਹੁਤ ਖੇਤਰਾਂ ਵਿੱਚ ਹਨੇਰੀ ਵੇਖਣ ਨੂੰ ਮਿਲ ਸਕਦੀ, ਪਰ ਮੀਂਹ ਦੇ ਅਸਾਰ ਬਹੁਤ ਹੀ ਘੱਟ ਰਹਿਣਗੇ, ਯਾਨੀ ਕਿ ਇੱਕਾ ਦੁੱਕਾ ਭਾਗਾਂ ਵਿੱਚ ਕੋਈ ਦੋ ਚਾਰ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿ ਸਕਦੇ, ਯਾਨੀ ਕਿ ਅਚਾਨਕ ਜਿਹੜੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ। ਟੈਂਪਰੇਚਰ ਕਾਫੀ ਜਿਹੜੇ ਵਧੇ ਹੋਏ ਨੇ ਤੇ ਇਸ ਕਰਕੇ ਅਚਾਨਕ ਜਿਹੜੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਜੋ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦੇ ਨੇ। ਅੱਜ ਫਿਲਹਾਲ ਥੋੜ੍ਹੇ ਬਹੁਤ ਖੇਤਰਾਂ ਵਿੱਚ ਟਮਾਟਰ ਇਲਾਕੇ ਇੱਕਾ ਦੁੱਕਾ ਭਾਗਾਂ ਵਿੱਚ ਸੰਭਾਵਨਾ ਰਹੇਗੀ। ਤਾਂ ਹੁਣ ਆਪਾਂ ਮੌਨਸੂਨ ਦੀ ਤਾਜ਼ਾ ਅਪਡੇਟ ਵੇਖ ਲੈਣ। ਤਾਂ ਮੌਨਸੂਨ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਥੋੜ੍ਹਾ ਜਿਹਾ ਵਧਣ ਦੇ ਆਸਾਰ ਨੇ ਜਿਹੜੇ, ਤਾਂ ਹੁਣ ਕੇਰਲਾ ਪੂਰਾ ਇਸਨੇ ਕਵਰ ਕਰ ਲਿਆ, ਉਸ ਤੋਂ ਬਾਅਦ ਤਾਮਿਲਨਾਡੂ ਹੋ ਗਿਆ ਤੇ ਨਾਲ ਲੱਗਦੇ ਕਰਨਾਟਕਾ ਦੇ ਦੱਖਣੀ ਖੇਤਰ ਹੋ ਗਏ, ਆਂਧਰਾ ਪ੍ਰਦੇਸ਼ ਦੇ ਦੱਖਣੀ ਖੇਤਰ, ਇਹਨਾਂ ਨੂੰ ਜਿਹੜਾ ਇਸਨੇ ਕਵਰ ਕਰ ਲਿਆ। ਤੇ ਪੂਰਬੀ ਖੇਤਰ ਫਿਲਹਾਲ ਉੱਥੇ ਜਿਹੜਾ ਇਸ ਦਾ ਜਿਹੜਾ ਐਕਟਿਵ ਹੈ ਤੇ ਅੱਜ ਹੋ ਸਕਦਾ ਹੈ ਥੋੜ੍ਹਾ ਬਹੁਤ, ਅੱਜ ਨਹੀਂ ਤਾਂ ਕੱਲ੍ਹ ਜਾਂ ਪਰਸੋਂ ਦੋ ਤਿੰਨਾਂ ਦਿਨਾਂ ਚਾਂਸ ਰਹਿਣਗੇ। ਜਿਹੜੇ ਥੱਲੜੇ ਇਲਾਕੇ ਮੁੰਬਈ ਦੇ ਹੋ ਗਏ ਜਾਂ ਆਸ-ਪਾਸ ਦੱਖਣੀ ਖੇਤਰ ਕਰਨਾਟਕਾ ਹੋ ਗਿਆ ਜਾਂ ਆਂਧਰਾ ਪ੍ਰਦੇਸ਼ ਦੇ ਕੁਝ ਇਲਾਕੇ, ਇਹਨਾਂ ਨੂੰ ਥੋੜ੍ਹੇ ਬਹੁਤੇ ਖੇਤਰਾਂ ਨੂੰ ਅਗਾਂਹ ਜਿਹੜੇ ਜਾਣ ਦੇ ਆਸਾਰ ਰਹਿਣਗੇ, ਜਾਣੀ ਕਿ ਮੌਨਸੂਨ ਥੋੜ੍ਹਾ ਜਿਹਾ ਵਧਣ ਦੇ ਆਸਾਰ ਨੇ। ਪੂਰਬੀ ਜਿਹੜੇ ਖੇਤਰ ਹੈਗੇ ਨੇ, ਖਾਸ ਕਰ ਜਿਹੜੇ ਪਟਨਾ ਦੇ ਹੋ ਗਏ ਜਾਂ ਇਹਨਾਂ ਦੇ ਨਾਲ ਲੱਗਦੇ ਵੈਸਟ ਬੰਗਾਲ ਦੇ ਇਲਾਕੇ, ਤੇ ਥੋੜ੍ਹੀ ਦੇਰੀ ਹੋ ਸਕਦੀ, ਪਰ ਹੋ ਸਕਦਾ ਦੋ ਤਿੰਨ ਦਿਨਾਂ ਦੇ ਵਿੱਚ ਇੱਥੇ ਵੀ ਜਿਹੜਾ ਥੋੜ੍ਹੇ ਬਹੁਤੇ ਖੇਤਰਾਂ ਨੂੰ ਕਵਰ ਕਰਨ ਦੀ ਸੰਭਾਵਨਾ ਹੈ। ਤਾਂ ਪੰਜਾਬ ਵਿੱਚ ਇਹੀ ਅਸਾਰ ਜਾਪ ਰਹੇ ਨੇ, ਜਿਸ ਸਪੀਡ ਤੇ ਮੌਨਸੂਨ ਅਗਾਂਹ ਵੱਧ ਰਿਹਾ, ਜਿਸ ਰਫ਼ਤਾਰ ਤੇ ਵੱਧ ਰਿਹਾ, ਪੰਜਾਬ ਵਿੱਚ ਇਹੀ ਅਸਾਰ ਨੇ। ਤਾਂ ਜੂਨ ਦੇ ਐਂਡਲੇ ਹਫ਼ਤੇ ਤੱਕ ਪਹੁੰਚਣ ਦੇ ਅਸਾਰ ਰਹਿਣਗੇ, ਜਾਂ ਐਂਡਲੇ ਹਫ਼ਤੇ ਨਹੀਂ ਵੀ ਪਹੁੰਚਦਾ ਤਾਂ ਬਾਈ ਚਾਂਸ ਥੋੜ੍ਹੀ ਦੇਰੀ ਵੀ ਹੋ ਜਾਂਦੀ ਕਈ ਵਾਰ। ਤਾਂ ਇਸ ਵਾਰ ਹੋ ਸਕਦਾ ਹੈ ਕਿ ਜੁਲਾਈ ਦੇ ਪਹਿਲੇ ਯਾਨੀ ਕਿ ਇੱਕ, ਦੋ, ਤਿੰਨ ਜੁਲਾਈ ਦੇ ਵਿਚਕਾਰ ਵੀ ਪਹੁੰਚਣ ਦੇ ਅਸਾਰ ਬਣ ਸਕਦੇ ਨੇ। ਤਾਂ ਜ਼ਿਆਦਾ ਚਾਂਸ ਰਹਿਣਗੇ ਪੱਚੀ ਤੋਂ ਤੀਹ ਜੂਨ ਦੇ ਵਿਚਾਲੇ ਪਹੁੰਚ ਜੇ ਤਾਂ ਮੌਨਸੂਨ ਦੀ ਜਿਹੜੀ ਐਂਡਲੇ ਹਫ਼ਤੇ, ਜੂਨ ਦੇ ਐਂਡਲੇ ਹਫ਼ਤੇ, ਜੁਲਾਈ ਦੇ ਪਹਿਲੇ ਹਫ਼ਤੇ ਜਿਹੜੀ ਮੌਨਸੂਨ ਦੀ ਬਾਰਿਸ਼ ਵੇਖਣ ਨੂੰ ਮਿਲ ਸਕਦੀ ਹੈ। ਤਾਂ ਮੌਸਮ ਵਿਭਾਗ ਦੀ ਰਿਪੋਰਟ ਵੇਖੀ ਤਾਂ ਤਿੰਨ ਜੂਨ, ਚਾਰ ਤੇ ਪੰਜ, ਛੇ, ਸੱਤ, ਅੱਠ ਜੂਨ ਤੱਕ ਇਸ ਤਰ੍ਹਾਂ ਹੀ ਹਲਚਲਾਂ ਵੇਖਣ ਨੂੰ ਮਿਲਣਗੀਆਂ। ਤਿੰਨ ਜੂਨ ਨੂੰ ਕੁਝ ਕੁ ਇਲਾਕਿਆਂ ਵਿੱਚ, ਚਾਰ ਜੂਨ ਨੂੰ ਵੀ ਕੁਝ ਕੁ ਇਲਾਕਿਆਂ ਵਿੱਚ, ਪੰਜ ਤੇ ਛੇ ਜੂਨ ਇਸ ਦੇ ਖਾਸ ਹੋਣਗੇ, ਜਾਂ ਪੰਜ ਤੇ ਜਾਂ ਛੇ ਜੂਨ, ਇਹਨਾਂ ਦੋ ਦਿਨਾਂ ਦੇ ਵਿੱਚ ਇੱਕ ਇਹੋ ਜਿਹਾ ਦਿਨ ਹੋਵੇਗਾ ਜੋ ਕਿ ਪੰਜਾਬ ਦੇ ਕਾਫੀ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖੇਗਾ। ਸੱਤ ਤੇ ਅੱਠ ਜੂਨ ਨੂੰ ਵੀ ਕੁਝ ਕੁਝ ਇਲਾਕਿਆਂ ਵਿੱਚ ਸੰਭਾਵਨਾ ਰਹੇ ਤੇ ਗਰਮੀ ਦੀ ਲਹਿਰ ਵੀ ਅੱਜ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ, ਯਾਨੀ ਕਿ ਤਿੰਨ ਜੂਨ ਨੂੰ ਹੀਟਵੇਵ ਜਿਹੜੀ ਕੰਡੀਸ਼ਨ ਜਾਰੀ ਕੀਤੀ ਗਈ ਹੈ, ਯਾਨੀ ਕਿ ਕਾਫੀ ਇਲਾਕਿਆਂ ਵਿੱਚ ਜਿਹੜੀ ਗਰਮੀ ਅੱਜ ਵੀ ਵੇਖਣ ਨੂੰ ਮਿਲ ਸਕਦੀ, ਕੱਲ੍ਹ ਵੀ ਇਸ ਤਰ੍ਹਾਂ ਹੀਟਵੇਵ ਦੀ ਕੰਡੀਸ਼ਨ ਰਹੇਗੀ। ਤਾਂ ਉਸ ਤੋਂ ਬਾਅਦ ਪੰਜ ਤੇ ਛੇ ਜੂਨ ਨੂੰ ਥੋੜ੍ਹੀ ਜਿਹੀ ਆਪਾਂ ਗੱਲ ਕਰੀਏ ਜਿਹੜੀ ਗਰਮੀ ਦੀ ਰਾਹਤ ਮਿਲਣ ਦੀ ਸੰਭਾਵਨਾ ਹੈ ਤੇ ਉਹ ਤਿੰਨ ਚਾਰ ਜੂਨ ਨੂੰ ਕੁਛ ਕੁ ਥੋੜ੍ਹੇ ਬਹੁਤ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਜਿੱਥੇ ਜਿੱਥੇ ਗਰਜ ਚਮਕ ਵਾਲੇ ਬੱਦਲ ਬਣਨਗੇ, ਉੱਥੇ ਜਿਹੜੀ ਹਨੇਰੀ ਵੀ ਵੇਖਣ ਨੂੰ ਮਿਲੇਗੀ। ਇਸ ਕਰਕੇ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਉਹਨਾਂ ਇਲਾਕਿਆਂ ਨੂੰ ਮਿਲ ਸਕਦੀ। ਬਾਕੀ ਜ਼ਿਆਦਾਤਰ ਇਲਾਕਿਆਂ ਵਿੱਚ ਹੀਟ ਵੇਵ ਯਾਨੀ ਕਿ ਗਰਮੀ ਦੀ ਲਹਿਰ ਵੇਖਣ ਨੂੰ ਮਿਲ ਸਕਦੀ ਹੈ। ਤਾਂ ਅੱਜ ਕੁਝ ਕੁ ਇਲਾਕਿਆਂ ਵਿੱਚ ਦੁਪਹਿਰ ਸ਼ਾਮ ਦੇ ਆਸ-ਪਾਸ ਬੱਦਲ ਬਣਨਗੇ। ਜਿਹੜੀ ਪ੍ਰੀ ਮੌਨਸੂਨ ਹਵਾਵਾਂ ਹੁੰਦੀਆਂ ਨੇ, ਇਸ ਦਾ ਜਿਹੜਾ ਮੇਨ ਇਫੈਕਟ ਹੁੰਦਾ ਦੁਪਹਿਰ ਸ਼ਾਮ ਦੇ ਆਸ-ਪਾਸ ਹੀ ਹੁੰਦਾ, ਯਾਨੀ ਕਿ ਦੋ ਢਾਈ ਵਜੇ ਤੋਂ ਲੈ ਕੇ ਸ਼ਾਮ ਛੇ ਰਾਤ ਦੇ ਆਪਣੇ ਸੌਰੀ ਸੱਤ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਇਸ ਦੀ ਜਿਹੜੀ ਸੰਭਾਵਨਾ ਰਹਿੰਦੀ ਹੈ। ਕੁਝ ਕੁ ਇਲਾਕਿਆਂ ਵਿੱਚ ਜਿਹੜੇ ਅਚਾਨਕ ਜਿਹੜੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦੇ ਨੇ। ਤਾਂ ਫਿਲਹਾਲ ਇਹ ਜਾਣਕਾਰੀ ਆਪਾਂ ਡੇਟ ਸੀ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਤਾਂ ਕਿਰਪਾ ਕਰਕੇ ਆਪਣੇ ਇਲਾਕੇ ਤੇ ਪਿੰਡ ਜਾਂ ਸ਼ਹਿਰ ਦਾ ਨਾਮ ਜ਼ਰੂਰ ਦੱਸੋ ਜਿਸ ਵਿੱਚ ਇਲਾਕੇ ਤੁਸੀਂ ਵੀਡੀਓ ਵੇਖ ਰਹੇ ਹੋ, ਤਾਂ ਜੋ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।